ਪੁੱਤ, ਤੇਰੀ ਸੱਸ ਮੈਨੂੰ ਇਸੇ ਕਰਕੇ ਛੱਡ ਕੇ ਗਈ ਆ। ਨਾਲੇ ਥੋੜਾ ਬਹੁਤਾ ਮੈਨੂੰ ਪਤਾ ਵਾ, ਬੱਚੇ ਵੇਖ ਚਾਖ ਲੈਣੀ ਆ, ਤੇ ਨਾਲੇ ਪੁੱਤ ਮੈਂ ਸਿਆਣੀ ਆ, ਤੇ ਨਹੀਂ ਤੇ ਪੁੱਤ ਮੈਂ ਕਿਹੜੀ ਘਰ ਵਾਧੂ ਹਾਂ ਵੀ ਮੈਂ ਤੁਰੀ ਫਿਰਦੀ ਆ। ਵੇਖ ਹੁਣ ਮੈਨੂੰ ਨਾ ਉਹ ਵੀ ਗੱਲ ਕਰ ਗਈ ਤੇ ਉਹ ਵੀ ਗੱਲ ਕਰ ਗਈ। ਵੇਖ ਗੱਲਾਂ ਸੁਣੀਆਂ ਈ ਇਹ ਗਲੀ ਗਲੀ ਗਾਈਆਂ ਤੁਰੀਆਂ ਫਿਰਦੀਆਂ। ਪੁੱਤ ਮੈਂ ਪੈਸੇ ਧੇਲੇ ਬਦਲੇ ਆਈ ਆ, ਮੈਂ ਕਿਤੇ ਭੁੱਖੀ ਆ? ਮੈਂ ਤਾਂ ਤੁਹਾਡਾ ਕਰਕੇ ਆਈ ਆ। ਪੁੱਤ ਮੈਂ ਨਹੀਂ ਆ, ਚੱਲ ਉਹਦੇ ਨਾਲ ਨਾਲ ਮੈਂ ਤੈਨੂੰ ਦਵਾਈ ਖਵਾਉਂਦੀ, ਕਿਤੇ ਤੇਰਾ ਵੀ ਪੁੱਤ ਫਾਇਦਾ ਹੋ ਜਾਂਦਾ।
ਤਾਈ ਜੀ, ਮੇਰੀ ਸੁਣੋ ਗੱਲ, ਤੁਸੀਂ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ। ਉਹਨਾਂ ਨੇ ਇੱਥੇ ਜ਼ਿਆਦਾ ਦਿਨ ਨਹੀਂ ਰਹਿਣਾ, ਥੋੜੇ ਦਿਨ ਹੀ ਰਹਿਣਾ ਵਾ, ਤੇ ਤੁਸੀਂ ਆਰਾਮ ਨਾਲ ਇੱਥੇ ਰਹੋ। ਬਾਕੀ ਇਹ ਆ ਕਿ ਚੱਲ ਕੋਈ ਗੱਲ ਨਹੀਂ, ਜਿੰਨੇ ਦਿਨ ਉਹ ਹੈਗੇ ਆ, ਆਪੇ ਸਿਮਰਤ ਦਾ ਵੇਖ ਲੈਂਦੇ ਆ, ਤੇ ਜੋ ਤੁਹਾਨੂੰ ਗਲਤ ਲੱਗੂਗਾ ਨਾ ਉਹ ਤੁਸੀਂ ਕਹਿ ਦਿਓ। ਕਹਿਣਾ ਕਿਉਂ ਨਹੀਂ ਆ? ਤੁਸੀਂ ਸਿਆਣੇ ਬਿਆਣੇ ਜੇ, ਤੁਸੀਂ ਕਹਿ ਸਕਦੇ ਜੇ। ਓਏ ਉਦਾਂ ਹੀ ਮਾੜੀ ਜਿਹੀ ਉਹ ਤਿਲਕ ਗਈ ਤੇ ਫਿਰ ਉਹਨਾਂ ਨੂੰ ਵੀ ਗੁੱਸਾ ਚੜ ਗਿਆ ਵੀ ਜੇ ਤਿਲਕ ਜਾਂਦੀ ਤੇ ਕੀ ਬਣਦਾ ਹਨਾ। ਇਹ ਤੇ ਮੈਨੂੰ ਵੀ ਟੈਨਸ਼ਨ ਹੈਗੀ ਸੀ।
ਚੱਲ ਪੁੱਤ।
ਦੂਜੀ ਗੱਲ ਰਹੀ ਮੇਰੀ ਦਵਾਈ ਦੀ, ਮੈਨੂੰ ਤੇ ਤੁਸੀਂ ਹੁਣ ਦਵਾਈ ਖਵਾ ਕੇ ਜਾਣਾ ਵਾ, ਐਦਾਂ ਤੇ ਤੁਹਾਨੂੰ ਮੈਂ ਵੀ ਨਹੀਂ ਜਾਣ ਦਿੰਦੀ। ਜਿੰਨਾ ਚਿਰ ਮੰਮੀ ਜੀ ਨਹੀਂ ਨਾ ਘਰ ਆਉਂਦੇ, ਮੈਂ ਤੁਹਾਨੂੰ ਨਹੀਂ ਜੇ ਜਾਣ ਦੇਣਾ ਇੱਥੋਂ।
ਨਹੀਂ ਪੁੱਤ, ਮੈਂ ਐਡੀ ਵੀ ਨਹੀਂ ਗੀ ਕਿ ਤੁਹਾਨੂੰ ਦੋਵਾਂ ਨੂੰ ਛੱਡ ਕੇ ਲੋਕਾਂ ਦੀਆਂ ਗੱਲਾਂ ਸੁਣ ਕੇ ਛੱਡ ਕੇ ਚੱਲ ਜੂੰਗੀ। ਪੁੱਤ ਮੈਂ ਹੁਣ ਨਿਭਾ ਕੇ ਜਾਊਂ, ਜਿੰਨੇ ਚਿਰ ਤੇਰੀ ਮੰਮੀ ਨਾ ਨਾ ਆਈ ਓਨਾ ਚਿਰ ਨਹੀਂ ਮੈਂ ਜਾਂਦੀ। ਜਦੋਂ ਆ ਕੇ ਆਖੂਗੀ ਨਾ ਵੀ ਤੁਸੀਂ ਭੈਣ ਤੂੰ ਚਲੀ ਜਾ, ਉਦੋਂ ਹੀ ਮੈਂ ਜਾਊਂਗੀ, ਮੈਂ ਨਹੀਂ ਹੁਣ ਜਾਂਦੀ।
ਠੀਕ ਆ।
ਤੂੰ ਨਾ ਹੁਣ ਟੈਨਸ਼ਨ ਨਾ ਲੈ, ਜਦੋਂ ਤੱਕ ਤੇਰੀ ਮੰਮੀ ਨਹੀਂ ਨਾ ਆਂਦੀ, ਅਸੀਂ ਇੱਥੇ ਹੀ ਆ ਦੋਨੋਂ ਜਣੀਆਂ।
ਬਿਲਕੁਲ, ਮੈਂ ਵੀ ਰਹਿਣਾ ਇੱਥੇ। ਤੇ ਨਾਲੇ ਮੇਰੀ ਗੱਲ ਸੁਣ, ਆ ਤਾਈ ਤੇ ਤੇਰੀ ਅੱਗੇ ਕਦੀ ਵੇਖੀ ਨਹੀਂ। ਆਪਾਂ ਬਾਹਰ ਵੀ ਗੱਲ ਇਹੋ ਹੀ ਕਰਨ ਡਏ ਸੀ, ਇਹ ਹੁਣ ਚੌਥੇ ਮੱਥੇ ਮਹੱਲਿਓਂ ਕਿਹੜੀ ਤੁਹਾਡੀ ਤਾਈ ਬਣ ਗਈ ਹੈ?
ਯਾਰ ਮੈਨੂੰ ਤੇ ਖੁਦ ਨਹੀਂ ਪਤਾ ਚਾਚੀ ਜੀ, ਜਿੱਦਣ ਦੀ ਆਏ ਆ ਨਾ, ਇੰਨਾ ਸੱਚੀ ਮੇਰਾ ਕਿਤੇ ਇਹਨਾਂ ਨੇ ਜੀਣਾ ਹਰਾਮ ਕੀਤਾ ਨਾ, ਖਾਣ ਪੀਣ ਤੋਂ ਵੀ, ਖਾਣ ਪੀਣ ਤੋਂ ਵੀ ਡੱਕਦੇ, ਕੱਪੜੇ ਲੀੜੇ ਤੋਂ ਵੀ। ਤੁਹਾਨੂੰ ਪਤਾ ਜਦੋਂ ਦੀ ਮੰਮੀ ਜੀ ਗਏ ਨਾ, ਮੈਨੂੰ ਤੇ ਇਦਾਂ ਲੱਗਦਾ ਜਿੱਦਾਂ ਮੈਂ ਕੈਦ 'ਚ ਹੀ ਆ। ਸਾਹਿਲ ਨੂੰ ਵੀ ਗੱਲ ਗੱਲ ਤੇ ਕਹਿਣਗੇ ਤੂੰ ਆਹ ਚੀਜ਼ ਨੀ ਲਿਆ ਕੇ ਦੇਣੀ, ਤੂੰ ਆਹ ਚੀਜ਼ ਨਹੀਂ ਖਵਾਉਣੀ। ਮੈਂ ਕਿਹਾ ਯਾਰ ਜਿਹੜੀ ਚੀਜ਼ ਮੇਰਾ ਮਨ ਕਰਦਾ ਮੈਂ ਉਹ ਚੀਜ਼ ਖਾਊਂਗੀ, ਪਰ ਇਹਨਾਂ ਨੇ ਖਾਣ ਪੀਣ ਤੋਂ ਵੀ ਨੋਕਾ ਟੋਕੀ ਇੰਨੀ ਕਰਦੇ ਆ ਨਾ।
ਕਿਉਂ ਜਜ਼ਾ, ਇਹ ਕੀ ਗੱਲ ਹੋਈ? ਖਾਣ ਪੀਣ ਸਮਝਿਆ ਜੇ ਹਰ ਖਾਣ ਪੀਣ ਨੂੰ ਜੀ ਕਰਦੇ ਤੇ ਬੰਦਾ ਖਾਵੇ ਪੀਏ ਜਿੰਨਾ ਮਰਜ਼ੀ।
ਭੈਣ ਜੀ, ਇੱਕ ਗੱਲੋਂ ਤਾਂ ਗੱਲ ਸਹੀ ਹੈ, ਉਹ ਰੋਟੀ ਤੋਂ ਕਹਿਣ ਡਈ ਹੈਗੀ ਆ। ਤੁਹਾਨੂੰ ਪਤਾ ਭੂਤੋ ਜੀ ਤਾਂ ਮੈਗੀ ਬੜੀ ਖਾਂਦੀ ਹੈਗੀ ਹੈ, ਹਟਦੀ ਹੈ ਨਹੀਂ ਮੈਗੀ ਖਾਣ ਤੋਂ।
ਮੈਗੀ ਖਾਣੀ ਜ਼ਿਆਦਾ।
ਯਾਰ ਕੱਲ੍ਹ ਹੀ ਮੰਗੀ ਬਸ, ਉਹ ਵੀ ਇਹਨਾਂ ਨੇ ਬਣਾ ਕੇ ਨਹੀਂ ਦਿੱਤੀ।
ਵੇਖੋ, ਇਹ ਤਾਂ ਗੱਲ ਗਲਤ ਹੈ ਨਾ।
ਮੈਗੀ ਤੇ ਗੰਦੀ ਵਾਲੀ ਚੀਜ਼ ਹੈ ਨਾ।
ਯਾਰ ਮੈਂ ਤੇ ਉਹ ਇੱਕੋ ਦਿਨ ਹੀ ਮੰਗੀ ਬਸ, ਉਹ ਤੋਂ ਪਹਿਲਾਂ ਤੇ ਉਹ ਦੀਦੀ ਨੇ ਤੇ ਬਣਾਈ ਥੋੜੀ ਜਿਹੀ ਤੇ ਮੈਂ ਥੋੜੀ ਜਿਹੀ ਲਈ, ਤੇ ਕੱਲ੍ਹ ਹੀ ਮੈਂ ਥੋੜੀ ਜਿਹੀ, ਮੈਂ ਕਿਹਾ ਦੀਦੀ ਫੇਰ ਬਣਾ ਦਿਓ, ਮੇਰਾ ਬੜਾ ਮਨ ਕਰਨ ਦਿਆ।
ਤੇ ਦੂਜੀ ਗੱਲ ਭੈਣ ਜੀ ਰਹਿ ਗਈ ਗੱਲ।
ਚੱਲ ਜੇ ਮੈਗੀ ਦਾ ਜੀ ਕਰਦਾ ਸੀ ਨਾ, ਤੇ ਉਹ ਸੇਵੀਆਂ ਜੀ ਜਿਹੜੀ ਅੱਜ ਕੱਲ੍ਹ ਚੱਲੀਆਂ ਨੇ, ਕਿਹੜੀ ਆਟੇ ਵਾਲੀ ਜਿਹੜੀ ਮੈਂ ਉਹ ਉਹ ਖਾ ਲੈਂਦੀ ਬਣਾ ਕੇ।
ਹਾਂਜੀ, ਉਹ ਖਾ ਲੈਂਦੀ। ਤੇ ਦੂਜੀ ਗੱਲ ਭੈਣ ਜੀ, ਇਹ ਕੱਪੜਿਆਂ ਦੀ ਗੱਲ ਕਰਨ ਡਈ ਹੈ।
ਆਹੋ ਸੱਚ, ਮੇਰੀ ਗੱਲ ਸੁਣ, ਆ ਕੀ ਤੂੰ ਜੀਨ ਜੂਨ ਕੱਸ ਕੇ ਬੈਠੀ ਹੋਈ ਏ? ਖੁੱਲੇ ਡੁੱਲੇ ਕੱਪੜੇ ਪਾਇਆ ਕਰ।
ਯਾਰ ਮੰਮੀ ਤੁਹਾਨੂੰ ਪਤਾ ਤੇ ਮੈਂ ਸ਼ੁਰੂ ਤੋਂ ਇਹੋ ਵੇਰ ਕਰਦੀ, ਹੁਣ ਮੈਨੂੰ ਆਦਤ ਇਹੋ ਵੇਰ ਕਰਨ ਦੀ।
ਨਹੀਂ ਤੇ ਹੁਣ ਥੋੜਾ ਪਾਗਲ, ਹੁਣ ਥੋੜਾ ਜਿਹੇ ਕੱਪੜੇ ਚੰਗੇ ਲੱਗਦੇ ਨੇ।
ਹੌਲੀ ਬੋਲੋ, ਉਹਦੀ ਤਾਈ ਨੇ ਕਹਿਣਾ ਉਹ ਗੱਲਾਂ ਤੋਂ ਮੈਂ ਰੋਕਦੀ ਆ ਤੇ ਮੇਰੀਆਂ ਗੱਲਾਂ ਇਹਨਾਂ ਨੂੰ ਗਲਤ ਲੱਗਦੀਆਂ, ਤੇ ਹੁਣ ਆਪ ਹੀ ਇਹਦੀ ਮਾਂ ਡਈ ਬੋਲਣ।
ਖੁੱਲੇ ਖੁੱਲੇ ਸੂਟ ਪਾਇਆ ਕਰ।
ਕੋਈ ਨਾ ਯਾਰ ਪਾ ਲਾਂਗੇ।
ਜਸਵੀਰ, ਸ਼ਮੀ ਨੂੰ ਆਵਾਜ਼ ਮਾਰ, ਦੁੱਧ ਤੇ ਲਿਆਵੇ ਉਹਦੇ ਵਾਸਤੇ ਕੱਪ ਕੁ।
ਹਾਂ, ਮੈਂ ਲੈ ਕੇ ਆਈ ਕਰਨੀ।
ਤੂੰ ਨਾ ਟੈਨਸ਼ਨ ਲੈ ਕੋਈ ਵੀ, ਮੈਂ ਹੁਣ ਇੱਥੇ ਹੀ ਆ, ਤੂੰ ਫਿਕਰ ਨਾ ਕਰ। ਪਰ ਜੇ ਤੂੰ ਕਵੇਂ ਨਾ ਆ ਮੈਗੀ ਸ਼ੈਗੀ ਤੈਨੂੰ ਮੈਂ ਖਾਣ ਦਿਆਂਗੀ, ਉਹ ਤੇ ਮੈਂ ਵੀ ਨਹੀਂ ਖਾਣ ਦੇਣੀ।
ਯਾਰ ਨਾ ਖਾਣ ਦਿਓ, ਵੈਸੇ ਵੀ ਡਾਕਟਰ ਨੇ ਕਿਹਾ ਵਾ ਬਸ ਥੋੜੇ ਟਾਈਮ ਬਾਅਦ ਡਿਲੀਵਰੀ ਹੋ ਜਾਣੀ ਹੈ।
ਨਾਲ ਮੇਰੀ ਗੱਲ ਸੁਣ, ਤੂੰ ਆਪਣੀ ਸੱਸ ਨੂੰ ਕਿਉਂ ਨਹੀਂ ਕਿਹਾ ਕਿ ਮੇਰੀ ਮੰਮੀ ਨੂੰ ਇੱਧਰ ਛੱਡ ਜਾਓ? ਤਾਈ ਨੂੰ ਸੁੱਤੇ ਮਹੱਲੇ ਬੁਲਾ ਲਿਆ ਜੇ।
ਯਾਰ ਮੈਂ ਥੋੜੀ ਕਿਹਾ ਸੀ, ਉਹ ਤੇ ਮੰਮੀ ਜੀ ਆਪ ਹੀ ਛੱਡ ਕੇ ਚਲ ਗਏ। ਮੈਨੂੰ ਤੇ ਖੁਦ ਨਹੀਂ ਪਤਾ ਕਿਹੜੇ ਟਾਈਮ ਉਹ ਚਲ ਗਏ ਆ। ਬਸ ਇਹੋ ਗੱਲ ਮੈਨੂੰ ਦੀਦੀ ਨੇ ਦੱਸੀ ਆ ਕਿ ਥੋੜਾ ਚਿਰ ਹੋਇਆ ਵਾ ਤੇਰੇ ਅੱਗੇ ਅੱਗੇ ਗਏ। ਮੈਂ ਬਾਹਰ ਹੀ ਸਾਹਿਲ ਨਾਲ ਗਈ ਸੀ ਕਿਤੇ ਕੰਮ ਤੇ ਉਧਰੋਂ ਮੈਂ ਅਜੇ ਆਈ ਆ ਤੇ ਉਹ ਆਂਦੇ ਕਿ ਮੰਮੀ ਜੀ ਹਜੇ ਤੀਰਥ ਯਾਤਰਾ ਚਲ ਗਏ, ਪਤਾ ਨਹੀਂ ਕੌਣ ਕਿਹਦਾ ਜ- ਸੁੱਖਿਆ ਸੁੱਖਿਆ ਹੀ ਉਹਨਾਂ ਨੇ ਕੁਛ ਤੇ ਉੱਥੇ ਜਾ ਕਰਨ ਗਏ ਕੁਛ, ਮੈਨੂੰ ਨਹੀਂ ਪਤਾ।
ਚੱਲ ਕੋਈ ਨਹੀਂ, ਆ ਜਾਣਗੇ। ਹੁਣ ਗਈ ਜੇ ਵਿਚਾਰੀ, ਹੋਣਾ ਜ਼ਰੂਰੀ ਤੇ ਚਲੇ ਗਏ ਨੇ, ਕੋਈ ਗੱਲ ਨਹੀਂ।
ਇਹਨਾਂ ਨੇ ਤੇ ਆ ਕੇ ਵਕਤ ਹੀ ਪਾਇਆ ਪਿਆ ਸੱਚੀ।
ਚੱਲ ਤੂੰ ਰੋ ਨਾ, ਰੋ ਨਾ। ਸ਼ੰਮੀ, ਲਿਆਓ ਦੁੱਧ ਕੁੜੀ ਵਾਸਤੇ।
ਖੁਸ਼ ਆ ਨਾ ਫਿਰ ਮੂਵੀ ਵੇਖ ਕੇ?
ਲੈ, ਅੱਜ ਤੇ ਪੂਰੀ ਖੁਸ਼। ਅੱਜ ਤੇ ਮੈंने ਆਉਂ ਆ ਵੀ ਜਿਵੇਂ ਮੈਂ ਸਵਰਗਾਂ 'ਚ ਪਈ ਆ।
ਅੱਛਾ, ਮੇਰੀ ਗੱਲ ਸੁਣ, ਰੋਟੀ ਸਵਾਦ ਸੀ ਹੋਟਲ ਦੀ?
ਹੋਟਲ ਨਵਾਂ ਖੁੱਲਿਆ ਲੱਗਦਾ ਹਨਾ, ਬੜਾ ਵਾ ਟੇਸਟ ਬੜਾ ਵਧੀਆ ਪਨੀਰ ਦਾ।
ਹਾਂ, ਬੜਾ ਬੜਾ ਵਧੀਆ ਰੈਸਟੋਰੈਂਟ ਨਾ। ਹਰੇਕ ਮੈਂ ਕਿਹਾ ਸਬਜ਼ੀ, ਹਰ ਇੱਕ ਚੀਜ਼ ਸਵਾਦ ਸੀ।
ਉਹ ਸਭ ਕੁਝ ਸਵਾਦ ਸੀ। ਮੇਰੀ ਗੱਲ ਸੁਣੋ, ਖਵਾ ਪਿਆ ਵੀ ਲਿਆਂਦਾ, ਫਿਲਮ ਵੀ ਵਿਖਾ ਲਿਆਂਦੀ।
ਆਹੋ। ਵੇਖ ਲਾ, ਤੇਰੇ ਸਾਰੇ ਜੋ ਜੋ ਤੂੰ ਕਿਹਾ ਨਾ ਖਵਾਉਣਾ, ਸਭ ਕੁਝ ਤੈਨੂੰ ਖਵਾਇਆ। ਹੁਣ ਇਹ ਨਾ ਕਹੀਂ ਵੀ ਮੈਨੂੰ ਕੁਝ ਖਵਾਉਂਦੇ ਪਿਆਉਂਦੇ ਨਹੀਂ ਆ।
ਨਹੀਂ, ਉਹ ਤੇ ਗੱਲ ਠੀਕ ਹੈ, ਤੁਹਾਡਾ ਸਾਰੇ ਲਾਮੇ ਲੱਥ ਗਏ। ਕੱਲ ਫਿਰ ਘੁੰਮਣ ਵੱਲ ਚੱਲੀਏ।
ਉਹ ਚੱਲ ਪਿੱਛੇ ਹੋ, ਕਰਦੇ ਨੂੰ ਚਪੇੜ ਨਾ ਖਾ ਲਈ ਕਿਤੇ ਮੇਰੇ ਕੋਲ।
ਕੀ ਹੋ ਗਿਆ?
ਨਹੀਂ ਤੇ ਦੱਸ, ਕੰਮ ਕਰ ਨਹੀਂ ਕਰਨਾ? ਇਹਦਾ ਇਹ ਥੋੜਾ ਮਤਲਬ ਆ ਵੀ ਮੰਮੀ ਘਰ ਨਹੀਂ ਆ, ਚਾਚੀ ਘਰ ਨਹੀਂ ਤੇ ਆਪਾਂ ਇਸ ਤਰ੍ਹਾਂ ਹੀ ਘੁੰਮਦੇ ਫਿਰਦੇ ਰਹਿਣਾ।
ਆਹ ਹਫਤਾ ਤੇ ਹੈਗਾ ਆਪਾਂ ਘੁੰਮਣਾ ਵਾ। ਮੰਨ ਜੋ ਹਾਂ ਵੇ ਨਾ ਕੱਲ ਘੁੰਮਣੀ ਬਾੜ ਫਿਰ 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 ਪਰਸੋਂ ਮੈਂ ਤੁਹਾਨੂੰ ਦੱਸਾਂਗੀ ਕਿੱਥੇ।
ਮੇਰੀ ਸੁਣ ਗੱਲ ਸੀਮਾ। ਨਹੀਂ ਸੀਮਾ, ਬਸ ਤੂੰ ਆਪੇ ਕਿਹਾ ਸੀ ਨਾ ਵੀ ਮੈਂ ਇੱਕ ਫਿਲਮ ਵੇਖਣ ਜਾਣਾ ਵਾ, ਕਿੰਨੇ ਚਿਰ ਦਾ ਕਹਿੰਦੀ ਸੀ ਮੈਨੂੰ। ਚੱਲ ਮੈਂ ਕਿਹਾ ਚੱਲ ਕੋਈ ਨਹੀਂ ਘਰ ਹੈਗਾ, ਚੱਲ ਵਿਖਾ ਲਿਆਉਣਾ ਫਿਲਮ। ਫਿਰ ਨੰਬਰ ਦੂਸਰੀ ਗੱਲ, ਘਰ ਇਕੱਲਾ ਨਹੀਂ ਛੱਡੀਦਾ, ਤੈਨੂੰ ਪਤਾ ਨਾ।
ਨਹੀਂ, ਕੱਲ ਆਪਾਂ ਦੁਪਹਿਰੇ ਦੁਪਹਿਰੇ ਚੱਲਾਂਗੇ। ਉਹ ਮੌਸਮ ਬੜਾ ਵਧੀਆ ਹੋਇਆ, ਬਾਰਿਸ਼ ਕੱਲ ਵੀ ਬੱਦਲ ਲੈਣਾ। ਆਪਾਂ ਦੁਪਹਿਰੇ ਦੁਪਹਿਰੇ ਘੁੰਮ ਕੇ ਘਰ ਆ ਜਾਂਗੇ, ਦੁਪਹਿਰ ਦੀ ਰੋਟੀ ਬਾਹਰ ਖਾ ਲਾਂਗੇ।
ਨਹੀਂ ਜੀ ਮੈਡਮ ਜੀ, ਮੇਰੀ ਸੁਣੋ ਗੱਲ, ਮੈਨੂੰ ਰੱਖੜੀ ਦਾ ਖਰਚਾ ਵਾ, ਤੈਨੂੰ ਵੀ ਪਤਾ ਨਾ।
ਘਰ ਲੂਣ ਵਾਲੇ ਚੌਲ ਬਣਾ ਲਾਂਗੇ ਰਾਤੀ।
ਤੇ ਮੰਮੀ ਸਿਮਰਤ ਕੋ ਪਹੁੰਚੇ ਆ ਤੇ ਤੈਨੂੰ ਪਤਾ ਉਹਨਾਂ ਨੇ ਕੱਲ ਦਾ ਟਾਈਮ ਦਿੱਤਾ ਵਾ, ਕੱਲ ਜਾਂ ਪਰਸੋਂ ਮੰਮੀ ਕਹਿੰਦੇ ਆਣ ਕੇ ਰੱਖੜੀ ਬਣਾ ਲਈ। ਤੇ ਹੁਣ ਤੈਨੂੰ ਪਤਾ ਨਾ ਰੱਖੜੀ ਬਣਾਉਣ ਜਾਣਾ ਤੇ ਸਿਰ ਤੇ ਖਰਚਾ ਵਾ, ਤੇ ਜੇ ਆਪਾਂ ਇਸ ਤਰ੍ਹਾਂ ਹੀ ਮੂਵੀਆਂ ਕਦੀ ਘੁੰਮਦੇ ਫਿਰਦੇ ਰਹੇ, ਕਦੀ ਕਿਤੇ ਕਦੀ ਕਿਤੇ, ਤੇ ਸਾਡਾ ਖਰਚਾ ਕੌਣ ਪੂਰਾ ਕਰੂਗਾ?
ਜਾਓ।
ਮੇਰੀ ਗੱਲ ਸੁਣ ਆ, ਫੇਰ ਤੂੰ ਰੁੱਸ ਗਈ?
ਮਨਾ ਲਾਂਗੀ।
ਹੈਂ, ਰੁੱਸ ਗਈ?
ਨਹੀਂ ਨਹੀਂ, ਜਾਓ ਜਾਓ।
ਦੱਸ, ਹੁਣੇ ਤੇ ਆਪਾਂ ਇੰਨਾ ਖਰਚਾ ਕਰਕੇ ਰੋਟੀ ਪਾਣੀ ਸਭ ਕੁਝ ਤੈਨੂੰ ਖਵਾਇਆ।
ਠੀਕ।
ਹੈਂ?
ਮਤਲਬ ਇੱਕ ਦਿਨ ਹੀ ਜਾਣਾ, ਅੱਛਾ ਕੰਪਨੀ ਬਾਗ ਚੱਲਾਂਗੇ, ਪੱਕੀ ਗੱਲ ਜੇ।
ਚੱਲ ਯਾਰ, ਇੰਨੇ ਲੱਗਦਾ ਲੱਕੀ ਸ਼ਾਹ ਤੇਰਾ ਖਰਚਾ ਕਰਾ ਕੇ ਛੱਡਣਾ। ਚੱਲ ਜਿੱਥੇ ਇੰਨਾ ਕੀਤਾ ਉੱਥੇ ਥੋੜਾ ਜਿਹਾ ਹੋਰ ਕਰ ਲਾਂਗੇ। ਚੱਲ ਠੀਕ ਆ ਸੀਮਾ ਫਿਰ।
ਮੇਰੀ ਗੱਲ ਸੁਣੋ, ਕਿੰਨੇ ਕੁ ਦਿਨਾਂ ਨੂੰ ਆਉਣਾ ਹੱਲੇ ਤੁਸੀਂ? ਯਾਰ ਕਿੰਨੇ ਦਿਨ ਹੋ ਗਏ ਤੁਹਾਨੂੰ ਗਿਆ ਨੂੰ, ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਇੱਥੇ ਹੁਣ। ਹਾਂਜੀ, ਅਜੇ ਵੀ ਦੋ ਦਿਨ? ਅੱਛਾ ਯਾਰ, ਚੱਲ ਛੇਤੀ ਆਉਣ ਦੀ ਕੋਸ਼ਿਸ਼ ਕਰੋ। ਸਭ ਠੀਕ ਹੈ ਘਰੇ, ਸਿਮਰਤ ਵੀ ਠੀਕ ਆ। ਨਹੀਂ, ਅਜੇ ਕੋਈ ਹਲਚਲ ਨਹੀਂ ਹੋਈ। ਚਲੋ ਬਾਬਾ ਜੀ ਸੁੱਖ ਸੁੱਖਾਂ ਦਾ ਦਿਨ ਲਿਆਉਣ। ਅਜੇ ਨਹੀਂ ਆਏ ਮੰਮੀ ਘਰ ਵਾਪਸ। ਹਾਂ ਹਾਂ, ਤਾਈ ਜੀ ਤੇ ਪੂਰਾ ਖਿਆਲ ਰੱਖਦੇ ਆ ਉਹਦਾ ਵੀ, ਮੇਰਾ ਵੀ ਬੜਾ ਰੱਖਦੇ ਆ ਨਾਲ। ਹਾਂ, ਚਲੋ ਠੀਕ ਆ, ਆ ਜਿਓ ਫਿਰ ਤੁਸੀਂ। ਹੈਂ, ਠੀਕ। ਲੈ, ਇਹਨਾਂ ਨੂੰ ਤਾਂ ਮੈਂ ਦੱਸਿਆ ਹੀ ਨਹੀਂ।
ਦੀਦੀ, ਕਿੰਨਾ ਦੇ ਗੱਲ ਕਰਨ?
ਹਾਂ ਸਿਮਰਤ, ਤੇਰੇ ਜੀਜੂ ਨਾਲ।
ਅੱਛਾ, ਕੀ ਕਹਿੰਦੇ?
ਬਸ ਕਹਿੰਦੇ ਇੱਕ ਦੋ ਦਿਨਾਂ ਚ ਆ ਜਾਨਾ ਵਾ, ਮੁੱਕ ਚੱਲਿਆ ਕੰਮ ਮੇਰਾ।
ਆਹੋ, ਕਾਫੀ ਦਿਨ ਹੋ ਚੱਲੇ ਉਹਨਾਂ ਨੂੰ ਗਏ ਨੂੰ ਵੈਸੇ।
ਹਾਂ।
ਤੇ ਮੇਰੇ ਲਈ ਕੁਝ ਖਾਣ ਲਈ ਬਣਾ ਦਿਓ।
ਮੇਰੀ ਗੱਲ ਸੁਣ ਸਿਮਰਤ, ਮੈਂ ਨਾ ਖਾਣ ਨੂੰ ਤਾਂ ਬਣਾ ਦਿੰਨੀ ਆ, ਤਾਈ ਜੀ ਨਾਲ ਦੋ ਮਿੰਟ ਚੱਲੀ ਆ ਕਿਤੇ, ਮੈਨੂੰ ਨਾ ਬੜਾ ਜ਼ਰੂਰੀ ਕੰਮ ਆ।
ਕਿੱਥੇ ਚੱਲੇ ਤੁਸੀਂ?
ਯਾਰ ਬਸ ਇਦਾਂ ਹੀ, ਤਾਈ ਜੀ ਕਹਿੰਦੇ ਤੂੰ ਮੇਰੇ ਨਾਲ ਚੱਲ, ਇੱਕ ਕੰਮ ਜਿਹਾ ਆਇਆ ਮੈਨੂੰ, ਤੇ ਆਪਾਂ ਹੁਣੇ ਗਏ ਤੇ ਹੁਣੇ ਆਏ।
ਪਰ ਮੇਰੇ ਲਈ ਕੁਝ ਖਾਣ ਲਈ ਬਣਾ ਹੀ ਜਾਂਦੇ ਤੁਸੀਂ।
ਕੋਈ ਗੱਲ ਨਹੀਂ ਸਿਮਰਤ, ਆਣ ਕੇ ਬਣਾ ਦਿੰਨੀ ਆ, ਮੈਂ ਤੈਨੂੰ ਕਹਿਣ ਡਈ ਹੁਣੇ ਤੇ ਆਪਾਂ ਆ ਜਾਣਾ ਵਾ।
ਮੇਰੀ ਗੱਲ ਸੁਣ ਪੁੱਤ, ਆ ਦੋ ਤੇ ਫੁਲਕੇ ਹੀ ਆ, ਬੰਦਾ ਖਲੋ ਕੇ ਲਾ ਲੈਂਦਾ। ਸਬਜ਼ੀ ਬਣੀ ਆ, ਆਟਾ ਗੁੱਝਾ ਵਾ, ਤੇ ਉੱਠ ਕੇ ਵੇਲ ਕੇ ਦੋ ਕੁ ਫੁਲਕੇ ਲਾ ਲਾ, ਨਾਲੇ ਥੋੜਾ ਜਿਹਾ ਸਰੀਰ ਪੁੱਤ ਤੁਰੂਗਾ। ਨਾਲੇ ਨਾ ਸਾਨੂੰ ਘੜੀ ਕੁ ਪੁੱਤ ਕੰਮ ਆ, ਅਸੀਂ ਆਉਣੀਆਂ ਛੇਤੀ ਆ ਜਾਂਗੀਆਂ।
ਪਰ ਤਾਈ ਜੀ, ਤੁਹਾਨੂੰ ਪਤਾ ਤੇ ਹੈਗਾ ਵਾ ਮੇਰੇ ਕੋਲ ਕੰਮ ਨਹੀਂ ਹੁੰਦਾ ਵਾ। ਉਦੋਂ ਵੀ ਤੁਹਾਡੇ ਸਾਹਮਣੇ ਮੈਨੂੰ ਚੱਕਰ ਆ ਗਏ ਸੀ, ਮੇਰੇ ਕੋਲ ਨਹੀਂ ਨੀਵੇਂ ਲੱਕ ਹੁੰਦਾ ਕੰਮ।
ਅੱਜ ਪੁੱਤ ਕਿਤੇ ਬਾਹਰ ਥੋੜਾ ਜਾਣਾ ਤੂੰ ਪੋਚੇ ਲਾਉਣ, ਤੈਨੂੰ ਤੇ ਮੈਂ ਇਹੋ ਕਿਹਾ ਰਸੋਈ 'ਚ ਦੋ ਫੁਲਕੇ ਲਾ ਲਾ, ਇਹਨੇ 'ਚ ਕਿਹੜਾ ਫਰਕ ਪੈਣ ਡਿਆ।
ਤੁਸੀਂ ਚੱਲੇ ਕਿੱਥੇ ਜੇ?
ਚੱਲ ਕੋਈ ਨਹੀਂ ਸਿਮਰਤ, ਜੇ ਤੂੰ ਫੁਲਕੇ ਨਹੀਂ ਨਾ ਲਾਉਣੇ ਤੇ ਮੈਂ ਆਣ ਕੇ ਤੈਨੂੰ ਬਣਾ ਦਿੰਨੀ ਆ, ਤੂੰ ਟੈਨਸ਼ਨ ਨਾ ਲੈ, ਬਸ ਦੋ ਚਾਰ ਮਿੰਟ ਤੱਕ ਆਈ ਹੈਂ।
ਇੱਥੇ ਹੀ ਪੁੱਤ, ਇੱਥੇ ਜਾਣਾ, ਕਿਤੇ ਦੂਰ ਨਹੀਂ ਜਾਣਾ, ਥੋੜਾ ਕੰਮ ਹੀ ਕਰਕੇ ਆਉਣੇ ਆ ਤੇ ਆਣ ਕੇ ਤੈਨੂੰ ਚੱਲ ਲਾ ਦਿੰਦੀ ਜੇ ਤੂੰ ਨਹੀਂ ਲਾਉਣੇ।
ਤੁਸੀਂ ਚ ਅੱਛਾ।
ਹੁਣੇ ਆਏ, ਤੈਨੂੰ ਮੈਂ ਦੱਸਦੀ ਚੰਗਾ ਆਣ ਕੇ। ਆਹ
ਹਾਂਜੀ।
ਚੱਲ ਆਓ ਤਾਈ ਜੀ।
ਇਹ ਕਿਹੜੇ ਦੋਵੇਂ ਜਣੇ ਕੰਮ ਕਰਦੇ ਫਿਰਦੇ ਆ? ਆਏ ਹੁਣੇ ਹੀ ਆ ਗਈਆਂ। ਇਹਨਾਂ ਦੋਵਾਂ ਦੀ ਕੀ ਗਿਟਮਿਟ ਚੱਲਣ ਦੀ ਆ? ਇਹ ਤਾਈ ਜੀ ਕਿਹੜੇ ਕੰਮ ਕਰਦੀ ਦੀਦੀ ਨੂੰ? ਉਦਣ ਵੀ ਮੈਨੂੰ ਕਹਿ ਗਏ ਸੀ ਕਿ ਅਸੀਂ ਆਉਂਦੇ ਆ, ਤੇ ਅੱਜ ਫੇਰ ਉਹ ਹਾਲ। ਇਹ ਜਾਂਦੀਆਂ ਕਿਹੜੇ ਕੰਮ ਆ? ਚਲੋ ਆ ਜਾਣਗੇ, ਕਹਿ ਕੇ ਤੇ ਗਈਆਂ, ਸ਼ਾਮਾਂ ਤੱਕ ਆ ਜਾਂਦੀਆਂ। ਚਲੋ।
ਤਾਈ ਜੀ, ਇੱਥੇ ਕਿੱਥੇ ਬੂਟੀ ਹੋਣੀ ਆ ਕੋਈ?
ਹੈਗੀ ਆ, ਤੂੰ ਚੁੱਪ ਕਰ ਜਾ। ਤੂੰ ਵੇਖੀ ਪੁੱਤ, ਮੈਨੂੰ ਪਤਾ, ਤੈਨੂੰ ਨਹੀਂ ਪਤਾ, ਤੂੰ ਤੇ ਨਿਆਣੀ ਆ।
ਓਏ ਆਹ ਤੇ ਤਾਈ ਜੀ ਵਿੱਦਿਆ ਪੜ੍ਹਾਈ ਦਾ ਬੂਟਾ ਵਾ।
ਵਿੱਦਿਆ ਪੜ੍ਹਾਈ ਦਾ ਬੂਟਾ ਨੀਗਾ ਪੁੱਤ।
ਆ ਜਿਹੜੇ ਛੋਟੇ ਹੁੰਦੇ ਆਪਾਂ ਕਿਤਾਬਾਂ 'ਚ ਰੱਖਦੇ ਹੁੰਦੇ ਸੀ।
ਪੁੱਤ, ਤੈਨੂੰ ਨਹੀਂ ਪਤਾ, ਇਹ ਬੜੀ ਕੰਮ ਇਹ ਬੜੀ ਕੰਮ ਨਹੀਂ, ਇਹ ਬੜੀ ਕੰਮ ਦੀ ਚੀਜ਼ ਹੈ।
ਤੇ ਆਹ ਗੁਲਾਬ ਆ ਤੇ ਆਹ ਬੂਟੇ ਦਾ ਨਹੀਂ ਮੈਨੂੰ ਪਤਾ।
ਆਹ ਜਿਹੜਾ ਲੱਗਾ ਨਾ, ਹਾਂ, ਇਹੋ ਹੀ ਤੇ ਕੰਮ ਆ, ਇਹੋ ਹੀ ਤੇ ਆਪਾਂ ਲੈਣ ਆਈਆਂ।
ਇਹਨੂੰ ਡੋਡੇ ਵੀ ਲੱਗੇ ਆ।
ਤੈਨੂੰ ਨਹੀਂ ਨਾ ਪੁੱਤ ਪਤਾ, ਮੈਨੂੰ ਪਤਾ ਨਾ।
ਤਾਈ ਜੀ, ਆ ਵੀ ਤੋੜ ਲਓ ਫਿਰ।
ਹਾਂ, ਚੱਲ ਹੁਣ ਆਈ ਆ ਤੇ ਦੋ ਤਿੰਨ ਲੈ ਜਾਂਦੀ ਆ, ਤੈਨੂੰ ਮੈਂ ਪੀਹ ਕੇ ਦਊਂਗੀ, ਵੇਖੀ ਤੇ ਸਹੀ ਤੂੰ।
ਤਾਈ ਜੀ, ਇਹਨਾਂ ਨਾਲ ਕੀ ਅਸਰ ਹੋਊਗਾ ਦੱਸੋ?
ਹਾਂ ਪੁੱਤ, ਇਹੋ ਹੀ ਬੂਟੀ, ਜੜੀਆਂ ਬੂਟੀਆਂ ਤੇ ਕੰਮ ਆਉਂਦੀਆਂ। ਉਹ ਇਹ ਥੋੜਾ ਵੀ ਤੂੰ ਅੰਗਰੇਜ਼ੀ ਦਵਾਈਆਂ ਖਾਈ ਜਾ, ਇਹਦੇ ਵਿੱਚ ਕਈ ਕੁਛ ਪੈਣਾ ਵਾ।
ਚੱਲ ਆਓ, ਅਗਲੇ ਕਹਿਣਗੇ ਪਤਾ ਨਹੀਂ ਸਾਡੇ ਬੂਟਿਆਂ ਨੂੰ ਕੀ ਕਰਨ ਡਈਆਂ।
ਆਹੋ,
ਆਜੋ, ਅੱਜ ਕੱਲ ਤਾਂ ਲੋਕੀ ਹੈਗੇ ਵੀ ਸ਼ੱਕੀ ਜੇ ਆ।
ਨਹੀਂ ਕੋਈ ਕਰਨਾ ਕੀ ਆਪਾਂ। ਹਾਂ, ਇਹ ਤੇ ਗੱਲ ਹੈਗੀ ਆ।
ਆ
ਨਿਆਣੀ ਨੂੰ ਦਊਂਗੀ, ਕੁਛ ਨਾ ਕੁਛ ਅਸਰ ਹੋਊਗਾ, ਵੇਖੀ ਤੇ ਸਹੀ। ਐਤਕੀ ਇੱਕ ਗਾਂਹ ਨੂੰ ਇੱਕ ਹੋਰ ਬੱਚਾ ਹੋਊਗਾ। ਇਹਨਾਂ ਨਿਆਣਿਆਂ ਨੂੰ ਕੀ ਪਤਾ ਜੜੀ ਬੂਟੀਆਂ ਤੇ ਕੀ ਹੈ। ਇਹ ਤਾਂ ਬੜੀ ਵਧੀਆ ਦਵਾਈ ਹੈ। ਪਿੱਛੇ ਲੋਕੀ ਇਸ ਤਰ੍ਹਾਂ ਹੀ ਕਰਦੇ ਸੀਗੇ, ਹੁਣ ਅੰਗਰੇਜ਼ੀ ਦਵਾਈਆਂ ਪੁੱਠੀਆਂ ਨਸਾਂ ਵੱਲ ਤੁਰ ਪਈਆਂ, ਖਾ ਖਾ ਅੰਗਰੇਜ਼ੀ ਦਵਾਈਆਂ ਗਰਮ ਸਰਦ ਸਰੀਰ ਕਰ ਲੈਂਦੀਆਂ ਖਰਾਬ।
ਦੀਦੀ, ਤਾਈ ਦਾ ਮੋਬਾਈਲ ਫੜਾ ਦਿਓ। ਤਾਈ ਜੀ, ਕੀ ਕਰਨ ਦੇ ਜੇ?
ਆਏ ਪੁੱਤ, ਆ ਗਈ ਆ, ਤੈਨੂੰ ਮੈਂ ਦੱਸਦੀ ਆ। ਆ ਗਈ, ਇੱਥੇ ਹੀ ਆ ਗਈ ਮੈਂ।
ਪਤਾ ਨਹੀਂ ਤੁਸੀਂ ਕੀ ਕੀ ਕਰੀ ਜਾਂਦੇ ਜੇ।
ਆਵੇ ਪੁੱਤ, ਤੇਰੇ ਲਈ ਦਵਾਈ ਬਣਾ ਕੇ ਲਿਆਈ ਆ, ਫੜ ਪੀ, ਪੀ ਲਾ, ਵਾਹਿਗੁਰੂ ਦਾ ਨਾਂ ਲੈ ਕੇ ਤੇ ਪੀ। ਕੌੜੀ ਆ ਉਹ? ਕੋਈ ਨਹੀਂ ਪੁੱਤ, ਪੀ, ਮੁੜ ਕੇ ਭੋਰਾ ਖੰਡ ਖਾ ਲਈ।
ਆਹ ਕੀ ਹੈ ਤਾਈ ਜੀ?
ਇਹ ਪੁੱਤ ਦਵਾਈ ਆ।
ਇਹ ਕਾਹਦੀ ਦਵਾਈ ਆ?
ਆ ਪੁੱਤ, ਮੈਂ ਜੜੀ ਬੂਟੀਆਂ ਆਂਦੀਆਂ ਸੀ ਨਾ, ਤੇ ਵੇਖੀ ਇਹਦੀ ਵੀ ਰੱਬ ਕਿੱਡੀ ਛੇਤੀ ਝੋਲੀ ਭਰਦਾ, ਵੇਂਦੀ ਰਵੀਂ ਤੂੰ। ਇਹ ਪੁੱਤ ਬਹੁਤ ਵਧੀਆ ਵਾ।
ਇਹ ਜੜੀ ਬੂਟੀਆਂ ਨਾਲ ਗੋਦ ਭਰ ਜਾਂਦੀ ਆ?
ਤੇ ਹੋਰ ਕਿਤੇ ਅੰਗਰੇਜ਼ੀ ਦਵਾਈਆਂ ਨਹੀਂ ਭਰਦੀ ਆ, ਇਹਨਾਂ 'ਚ ਪੁੱਤ ਬੜਾ ਅਸਰ ਆ। ਤੈਨੂੰ ਇਹਨਾਂ ਗੱਲਾਂ ਦਾ ਵੀ ਪਤਾ, ਤੂੰ ਨਿਆਣੀ ਆ। ਵੇਖੀ ਇਹਦੀ ਵੀ ਗੋਦ ਭਰ ਜਾਣੀ ਆ, ਵੇਖੀ ਤੁਸੀਂ ਦੋਵੇਂ ਭੈਣਾਂ ਕਿੱਡੀਆਂ ਖੁਸ਼ ਹੁੰਦੀਆਂ।
ਓਹੋ ਤਾਈ ਜੀ, ਤੁਹਾਨੂੰ ਪਤਾ ਨਹੀਂ ਆ, ਮੰਮੀ ਜੀ ਨੇ ਇਹਨਾਂ ਨੂੰ ਜੋ ਜਹਾਨ ਦੀ ਦਵਾਈ ਨਾ ਸਾਰੀ ਖਵਾ ਦਿੱਤੀ ਆ, ਦੇਸੀ ਤੋਂ ਲੈ ਕੇ ਅੰਗਰੇਜ਼ੀ ਤੱਕ। ਉਦੋਂ ਤਾਂ ਇਹਨਾਂ ਨੂੰ ਫਰਕ ਨਹੀਂ ਪਿਆ ਤੇ ਹੁਣ ਇਹ ਜੜੀ ਬੂਟੀਆਂ ਨੂੰ ਫਰਕ ਪੈ ਜਾਊਗਾ?
ਪੁੱਤ ਕਿਸੇ ਵੇਲੇ ਸਵਾਹ ਦੀ ਪੁੜੀ ਨਾਲ ਵੀ ਆ ਜਾਂਦਾ ਰਮਾਨ ਕੇ। ਸੁਣੀ ਨਾ ਇਹ ਗੱਲ, ਕਹਾਵਤ ਸੁਣੀ ਹੋਣੀ ਆ ਤੂੰ। ਇਹ ਥੋੜਾ ਵੀ ਅੰਗਰੇਜ਼ੀ ਦਵਾਈਆਂ ਜਾਂ ਉੱਥੋਂ ਖਾਧੀਆਂ, ਵੇਖੀ ਤੇ ਸਹੀ ਮੈਂ ਸ਼ਰਤ ਦਵਾਈ ਆ। ਦੂਜੀ ਗੱਲ ਕੀ ਆ, ਜਿੰਨੇ ਦਿਨ ਪੁੱਤ ਮੈਂ ਇੱਥੇ ਆ ਨਾ, ਤੈਨੂੰ ਮੈਂ ਆਪਣੇ ਹੱਥਾਂ ਨਾਲ ਹੀ ਬਣਾ ਕੇ ਪਿਆਉ, ਤੈਨੂੰ ਨਹੀਂ ਖੇਚਲ ਕਰਨ ਦੀ ਲੋੜ। ਸੁਣ ਲਈ ਨਾ ਮੇਰੀ ਗੱਲ? ਵੇਖੀ ਵਾਹਿਗੁਰੂ ਆਖ ਕੇ ਪੀਆ ਕਰ, ਵੇਖੀ ਰੱਬ ਤੇਰਾ ਭਲਾ ਕਰਦਾ, ਰੱਬ ਵੇਖੀ ਤੇਰੀ ਗੋਦ ਹਰੀ ਕਰਦਾ। ਪੁੱਤ ਮੈਨੂੰ ਤੇ ਤੇਰੀ ਸੱਸ ਕੱਲੀ ਇਹਦੇ ਵਾਸਤੇ ਛੱਡ ਕੇ ਗਈ ਦੇਖਭਾਲ ਵਾਸਤੇ, ਤੇ ਪੁੱਤ ਵੇਖ ਮੈਂ ਤੈਨੂੰ ਲਿਆ ਕੇ ਦਿੱਤੀਆਂ ਜੜੀਆਂ ਬੂਟੀਆਂ, ਤੇ ਵੇਖੀ ਤੇਰੀ ਵੀ ਹੋਊਗੀ, ਤੇ ਵੇਖੀ ਤੇ ਸਹੀ ਮੁੜ ਕੇ ਤੇਰੀ ਸੱਸ ਨੇ ਆਖਣਾ ਲੈ ਤਾਈ ਨੂੰ ਤਾਂ ਫੇਰ ਤੂੰ ਮੇਰੇ ਕੋਲ ਛੱਡ ਕੇ ਜਾ, ਮੇਰੀ ਵੀ ਸੇਵਾ ਤਾਈ ਕਰੂ। ਵੇ ਉਹਦੀ ਕਰਨ ਡਈ, ਮੈਂ ਉਸ ਤਰ੍ਹਾਂ ਹੀ ਪੁੱਤ ਤੇਰੀ ਕਰੂੰਗੀ। ਵੇਹਦੀ ਤੇ ਰਵੀਂ, ਨਾਲੇ ਮੈਨੂੰ ਵੀ ਕਿਤੇ ਰਹਿਣ ਦਾ ਚਾਰ ਦਿਨ ਮੌਕਾ ਮਿਲ ਜੂ। ਮੈਂ ਉੱਥੇ ਪੁੱਤ ਕੀ ਕਰਨਾ, ਚਾਰ ਦਿਨ ਮੈਂ ਬੰਦਾ ਫਿਰ ਤੁਰ ਜਾਂਦਾ, ਹੋਰ ਤਾਂ ਮਨ ਹੋ ਜਾਂਦਾ, ਕੋਈ ਗੱਲਾਂ ਬਾਤਾਂ, ਕੋਈ ਭੈਣ ਭਰਾਵਾਂ 'ਚ ਰਵੇ ਬਵੇ, ਹੈ ਕਿ ਨਹੀਂ? ਚੱਲ ਤੂੰ ਹੁਣ ਮੇਰੀ ਬੀਬੀ ਧੀ ਇਹਨੂੰ ਪੀ ਲਾ, ਵਾਹਿਗੁਰੂ ਆ ਕੇ ਪੀਵੀਂ।
ਚੰਗਾ ਤਾਈ ਜੀ, ਮੈਂ ਪੀ ਲੈਣੀ ਆ।
ਹਾਂ।
ਵੇਖਿਆ ਸਿਮਰਤ, ਤਾਈ ਜੀ ਮੇਰਾ ਕਿੰਨਾ ਖਿਆਲ ਰੱਖਦੇ ਆ। ਕੋਈ ਸੋਚਦਾ ਮੇਰੇ ਬਾਰੇ ਇੰਨਾ? ਆ ਕੋਈ ਨਹੀਂ ਸੋਚਦਾ। ਆ ਵੇਖ ਲਾ, ਪਤਾ ਨਹੀਂ ਕਿੱਥੋਂ ਕਿੱਥੋਂ ਜਾ ਕੇ ਤੇ ਜੜੀਆਂ ਬੂਟੀਆਂ ਲੱਭ ਕੇ ਲੈ ਕੇ ਆਏ।
ਓਹੋ ਦੀਦੀ, ਤੁਸੀਂ ਨਾ ਵੈਸੇ ਨਾ ਬੜੀ ਜਲਦੀ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਜੇ। ਤੁਹਾਨੂੰ ਪਤਾ ਵੀ ਆ ਇਹ ਜੜੀ ਬੂਟੀਆਂ ਦਾ ਕੀ ਅਸਰ ਆ? ਤੁਹਾਨੂੰ ਇੰਨੀ ਗੱਲ ਵੀ ਉਦੋਂ ਮੰਮੀ ਜੀ ਨੇ ਸਮਝਾਈ ਸੀ ਨਾ, ਤੁਹਾਨੂੰ ਡਾਕਟਰ ਨੇ ਵੀ ਇੰਨੀ ਗੱਲ ਕਹਿ ਦਿੱਤੀ ਸੀ ਕਿ ਇਹਨਾਂ ਜੜੀ ਬੂਟੀਆਂ ਖਾਣ ਨਾਲ, ਦੇਸੀ ਅੰਗਰੇਜ਼ੀ ਦਵਾਈ ਖਾਣ ਨਾਲ ਕੋਈ ਫਰਕ ਨਹੀਂ ਪੈਣਾ।
ਨਹੀਂ ਜਾ ਕੰਮ ਕਰ। ਆ ਡਾਕਟਰ ਤੇ ਕਹਿੰਦੇ ਹੀ ਆ ਕੁਛ ਆ। ਕਦੀ ਡਾਕਟਰ ਵੀ ਜੜੀ ਬੂਟੀਆਂ ਨੂੰ ਮੰਨਦੇ ਆ? ਡਾਕਟਰ ਤੇ ਦੇਸੀ ਦਵਾਈ ਨੂੰ ਨਹੀਂ ਮੰਨਦੇ। ਉਹ ਤੇ ਆਂਦੇ ਆ ਬਸ ਸਾਡੇ ਮੈਡੀਕਲਾਂ ਤੇ ਹਸਪੀਟਲਾਂ 'ਚ ਭੱਜੇ ਆਓ ਤੇ ਸਾਨੂੰ ਤੁਹਾਨੂੰ ਏਡੀ ਏਡੀ ਰੰਗ ਬਰੰਗੀਆਂ ਗੋਲੀਆਂ ਦੇ ਦਈਏ ਤੇ ਉਹ ਖਾਈ ਚਲੋ। ਅਗਲਾ ਵੇਖ ਨਹੀਂ ਜਰਦੇ ਵੀ ਇਹ ਦੇਸੀ ਦਵਾਈ ਖਾਣ ਡੇ ਆ। ਪਹਿਲੇ ਲੋਕ ਸੀ ਨਾ ਜਿਹੜੇ, ਉਹ ਜੜੀ ਬੂਟੀਆਂ ਤੋਂ ਦਵਾਈ ਤਿਆਰ ਕਰਦੇ ਸੀ, ਤੇ ਹੁਣ ਵੀ ਜਿਹੜੇ ਵਧੀਆ ਲੋਕ ਆ ਨਾ ਦੇਸੀ, ਉਹ ਹੁਣ ਵੀ ਦੇਸੀ ਦਵਾਈ ਜਿਹੜੀ ਜੜੀ ਬੂਟੀਆਂ ਤੋਂ ਤਿਆਰ ਕਰਦੇ ਆ।
ਉਹ ਦੀਦੀ, ਤੁਹਾਨੂੰ ਕੀ ਲੱਗਦਾ ਆ ਦੋ ਹਜ਼ਾਰ ਘਾਹ ਫੂਸ ਦੇ ਤੀਲੇ ਤੇ ਚੁੱਕ ਕੇ ਕੁੱਟ ਕੇ ਤੁਹਾਨੂੰ ਖਵਾਤੀ ਤੇ ਉਹਨਾਂ ਪ੍ਰੈਗਨੈਂਸੀ ਹੋ ਜਾਂਦੀ ਆ? ਤੁਸੀਂ ਆਪ ਸਿਆਣੇ ਦੀਦੀ, ਤੁਸੀਂ ਆਪ ਪੜ੍ਹੇ ਲਿਖੇ ਜੇ, ਥੋੜੀ ਬਹੁਤੀ ਆਪ ਅਕਲ ਕਰਿਆ ਕਰੋ। ਉਹਨਾਂ ਨੇ ਕੀ ਆ, ਉਹਨਾਂ ਨੇ ਕਿਹੜਾ ਪ- ਪੜ੍ਹਾਈ ਕੀਤੀ ਆ, ਨਾ ਉਹਨਾਂ ਨੇ ਮੈਡੀਕਲ ਬਾਰੇ ਨੌਲੇਜ ਹੈਗੀ ਆ। ਆ ਬਸ ਦੋ ਚਾਰ ਫੂਤੀਆਂ ਜੇ ਪੁੱਟ ਕੇ ਤੁਹਾਨੂੰ ਖਵਾ ਰਹੀ, ਤੁਸੀਂ ਕਹਿਣਾ ਕਿ ਹਾਂ ਜੀ ਹਾਂ, ਸਾਸ ਫਰਕ ਪੈ ਗਿਆ ਮੈਨੂੰ।
ਨੀ ਭੈਣਾ, ਦਾਈ ਉਹ ਆ ਸਿੰਪਲ ਜਨਾਨੀ ਨਹੀਂ ਹੈਗੀ, ਦਾਈ ਆ। ਤੈਨੂੰ ਤੇ ਪਤਾ ਨਹੀਂ ਆ, ਪਹਿਲੇ ਵੀ ਮੰਮੀ ਜੀ ਨੇ ਇੱਕ ਵਾਰੀ ਮੈਨੂੰ ਇਹਨਾਂ ਨਾਲ ਖੜਿਆ ਸੀ ਤੇ ਉੱਥੇ ਦਵਾਈ ਦਵਾਈ ਸੀ, ਤੇ ਹੁਣ ਉਹ ਆਪ ਆਣ ਕੇ ਰਹਿਣ ਡਏ ਆ, ਤੇ ਉਹ ਮੈਨੂੰ ਪੁੱਛਣ ਡੇ ਸੀ ਵੀ ਰੱਬ ਨੇ ਮਿਹਰ ਕੀਤੀ ਕਿ ਨਹੀਂ ਕੀਤੀ। ਤੇ ਹੁਣ ਉਹ ਵਿਚਾਰੇ ਮੈਨੂੰ ਤਰਸ ਖਾ ਕੇ ਤੇ ਮੈਨੂੰ ਦਵਾਈ ਡੇ ਦਵਾਉਣ, ਆਂਦੇ ਮੈਂ ਹੁਣ ਇੱਥੇ ਹੱਲੇ ਰਹਿਣਾ ਵਾ ਤੇ ਤੂੰ ਦਵਾਈ ਬੂਟੀ ਖਾਈ ਜਾ ਤੇ ਰੱਬ ਚੱਲ ਤੇਰੇ ਤੇ ਵੀ ਭਾਗ ਲਾਊ।
ਓਹੋ ਦੀਦੀ, ਜੇ ਤੁਹਾਨੂੰ ਲੱਗਦਾ ਵਾ ਕਿ ਇਹ ਦਾਈ ਆ, ਆ ਪਿਛਲੇ ਡੇਢ ਮਹੀਨੇ ਤੁਸੀਂ ਇਹਨਾਂ ਕੋਲ ਦਵਾਈ ਖਾਧੀ, ਉਦੋਂ ਦਾ ਕੋਈ ਫਰਕ ਨਹੀਂ ਪਿਆ ਤੇ ਹੁਣ ਕਾਹਦਾ ਪੈ ਜੂ? ਤੇ ਨਾਲੇ ਦਾਈਆਂ ਦੁਈਆਂ ਨਾਲ ਫਰਕ ਪੈ ਜੇ ਤੇ ਡਾਕਟਰ ਕੋਲ ਜਾਣ ਦੀ ਕੋਈ ਲੋੜ ਹੀ ਨਹੀਂ ਪੈਂਦੀ। ਇਹ ਤੇ ਫਿਰ ਘਰ ਘਰ 'ਚ ਲੋਕੀ ਦਾਈਆਂ ਰੱਖ ਲੈਣ, ਜਦੋਂ ਕਿਸੇ ਨੂੰ ਟਾਈਮ ਹੁੰਦਾ ਤੇ ਦਾਈ ਨਾ ਕਰਵਾ ਲਿਆ ਕਰਨ। ਜ਼ਰੂਰੀ ਏਡੀ ਦੂਰ ਹਸਪੀਟਲ ਧੱਕੇ ਖਾਂਦੇ ਫਿਰਦੇ ਲੋਕੀ।
ਸਿਮਰਤ, ਗੱਲ ਪਤਾ ਕੀ ਆ? ਆ ਕਿਸੇ ਵੇਲੇ ਸਵਾਹ ਦੀ ਚੂੜੀ ਤੋਂ ਵੀ ਫਰਕ ਪੈ ਜਾਂਦਾ। ਕੋਈ ਪਤਾ ਨਹੀਂ ਹੁੰਦਾ ਵੀ ਰੱਬ ਕਿਹੜੇ ਰੰਗਾਂ 'ਚ ਰਾਜੀ ਆ। ਕਹਿੰਦੇ ਜਦੋਂ ਫਰਕ ਪੈਣਾ ਨਾ, ਬਹਾਨਾ ਹੀ ਬਣਦਾ ਵਾ। ਤੂੰ ਛੱਡ ਪਰੇ, ਤੂੰ ਤੇ ਹੈਗੀ ਨਿਆਣੀ, ਤੈਨੂੰ ਕੋਈ ਸਮਝ ਨਹੀਂ ਆ। ਮੈਨੂੰ ਪਤਾ ਵਾ ਮੈਂ ਕਿੰਨੇ ਧੱਕੇ ਖਾਦੇ ਆ। ਮੈਂ ਕੋਈ ਡਾਕਟਰ ਵੀ ਨਹੀਂ ਛੱਡਿਆ, ਕੋਈ ਦੇਸੀ ਦਵਾਈ ਵਾਲਾ ਵੀ ਨਹੀਂ ਛੱਡਿਆ। ਤੇ ਚੱਲ ਅੱਛਾ, ਕੀ ਪਤਾ ਤਾਈ ਜੀ।
ਉਹ ਦੀਦੀ, ਜੇ ਸਵਾਹ ਦੀ ਚੁਟਕੀ ਨਾਲ ਫਰਕ ਪੈ ਜੇ ਤੇ ਲੋਕੀ ਡਾਕਟਰਾਂ ਕੋਲ ਜਾਣ ਹੀ ਨਾ, ਆ ਸਵਾਹ ਦੀਆਂ ਬਾਲਟੀਆਂ ਭਰ ਭਰ ਖਾ ਲੈਣ ਕਿ ਸਾਨੂੰ ਇੰਨਾ ਹੀ ਫਰਕ ਪੈ ਜਾਣਾ। ਤੁਸੀਂ ਆਪ ਸਿਆਣੇ, ਤੁਸੀਂ ਪੜ੍ਹੇ ਲਿਖੇ ਜੇ, ਉਹਨਾਂ ਦਾ ਕੀ, ਉਹਨਾਂ ਦਾ ਤੇ ਵੈਸੇ ਤੁਹਾਨੂੰ ਪਤਾ ਤੇ ਹੈਗਾ ਵਾ, ਪੁਰਾਣੀਆਂ ਬੀਬੀ ਜਿੱਦਾਂ ਦੀਆਂ ਗੱਲਾਂ ਕਰਦੀਆਂ ਵਾ। ਆਪਾਂ ਪੜ੍ਹੇ ਲਿਖੇ ਆ, ਆਪਾਂ ਨੂੰ ਥੋੜੀ ਬਹੁਤੀ ਨੌਲੇਜ ਹੈਗੀ ਆ ਕਿ ਆਪਾਂ ਕਿਹੜਾ ਆਪਣੇ ਲਈ ਚੰਗਾ ਤੇ ਕਿਹੜੀ ਚੀਜ਼ ਮਾੜੀ ਆ। ਤੇ ਐਂ ਜੇ ਤੁਸੀਂ ਚੱਕਰਾਂ ਚੁੱਕਰਾਂ 'ਚ ਨਾ ਪਾਓ, ਐਵੇਂ ਉਥੋਂ ਘੋਟ ਘੂਟ ਕੇ ਕੋਈ ਚੀਜ਼ ਖਵਾ ਦਿੱਤੀ ਤੇ ਨੁਕਸਾਨ ਨੂੰ ਫੜੇ ਬਵਾਂਗੇ ਸਾਰਾ ਟੱਬਰ। ਹੋਰ ਕੁਝ ਪਿਆ ਪਿਉ ਦਿੱਤਾ, ਕੁਝ ਘੋਟ ਘੂਟ ਕੇ, ਪਤਾ ਨਹੀਂ ਤੁਹਾਨੂੰ ਪਤਾ ਵੀ ਹੈਗਾ ਜੜੀ ਬੂਟੀ 'ਚ ਕੀ ਕੁਛ ਹੁੰਦਾ। ਜ਼ਰੂਰੀ ਨਹੀਂ ਕਿ ਹਰ ਜੜੀ ਬੂਟੀ ਚੰਗੀ ਹੋਵੇ। ਨਾਲੇ ਉਹਨਾਂ ਨੂੰ ਕੀ ਨਿਗਾਹ ਤੇ ਉਹਨਾਂ ਦੇ ਅੱਗੇ ਘੱਟ ਕੰਮ ਕਰਦੀ ਆ, ਹੋਰ ਜੜੀ ਬੂਟੀ ਚੰਗੀ ਲੈਣਗੇ ਤੇ ਹੋਰ ਤੁਹਾਨੂੰ ਕੁਝ ਖਵਾ ਕੇ ਤੇ ਉਂਝ ਹੀ। ਬਾਕੀ ਤੁਸੀਂ ਆਪ ਸਿਆਣੇ ਜੇ।
ਸਿਮਰਤ, ਉਹਨਾਂ ਨੇ ਵੀ ਇੰਨੀ ਮਿਹਨਤ ਨਾਲ ਹੁਣ ਮੈਨੂੰ ਘੋਟ ਕੇ ਦਿੱਤੀ ਆ, ਲੈ ਕੇ ਆਏ ਆ, ਮੈਨੂੰ ਪੀਣੀ ਤੇ ਪੈਣੀ ਆ।
ਓਹੋ ਦੀਦੀ, ਮਿਹਨਤ ਨੂੰ ਬਹੁਤ ਮੈਂ ਨਹੀਂ, ਤੁਸੀਂ ਨਾ ਬ- ਕੀ ਆਂਦੇ ਹੁੰਦੇ, ਸੰਜੀਵਨੀ ਬੂਟੀ ਲੈਣ ਚਲ ਗਏ ਸੀ। ਹਾਂ, ਆ ਤੁਸੀਂ ਲੱਗ ਜਾ ਕੇ ਤੇ ਪੈਲੀਆਂ 'ਚ ਲੈ ਕੇ ਤੇ ਗਾਂਹ ਆਏ ਜੇ। ਉਹ ਦੀਦੀ, ਗੱਲ ਸੁਣੋ ਮੇਰੀ, ਇਹਨਾਂ ਨਾਲ ਕੋਈ ਫਰਕ ਫੁਰਕ ਨਹੀਂ ਪੈਣਾ, ਠੀਕ ਹੈ ਨਾ? ਤੁਸੀਂ ਇਹੋ ਇਹਨੂੰ ਰੱਖੋ ਤੇ ਉਹਨਾਂ ਦੇ ਮਗਰ ਘੱਟ ਹੀ ਲੱਗਿਆ ਕਰੋ ਤੇ ਜਾਓ ਮੇਰੇ ਲਈ ਕੁਝ ਖਾਣ ਲਈ ਬਣਾ ਦਿਓ, ਕਦੋਂ ਦਾ ਤੁਹਾਡਾ ਮੈਂ ਵੇਟ ਕਰਨੀ ਹੈ।
ਚੱਲ ਕੋਈ ਗੱਲ ਨਾ, ਮੈਂ ਕੁਛ ਨਹੀਂ ਪੀਂਦੀ ਤੇ ਤੇਰੇ ਵਾਸਤੇ ਬਣਾ ਦਿੰਨੀ ਆਂ। ਦੱਸ ਮੈਨੂੰ ਕੀ ਖਾਣਾ ਹੈ?
ਖਾਣ ਲਈ ਕੋਈ ਵੀ ਚੀਜ਼ ਬਣਾ ਦਿਓ, ਮੈਨੂੰ ਭੁੱਖ।
ਫੁਲਕਾ ਲਾ ਦਾਂ ਅੱਜ?
ਲਾ ਦਿਓ, ਫੁਲਕਾ ਹੀ ਲਾ ਦਿਓ।
ਚੱਲ ਠੀਕ ਹੈ, ਮੈਂ ਨਹੀਂ ਪੀਂਦੀ, ਮੈਂ ਨਾ ਡੋਲ ਦਿੰਨੀ ਆ। ਜਾ ਤੂੰ ਅੰਦਰ ਜਾ ਕੇ ਬਹਿ ਜਾ।
ਐਵੇਂ ਮੂੰਹ ਚੁੱਕ ਕੇ ਜਿਹਦੇ ਮਰਜ਼ੀ ਪਿੱਛੇ ਲੱਗ ਜਾਂਦੀ ਕਿ ਜੜੀ ਬੂਟੀਆਂ ਲਿਆ ਕੇ ਦਿੱਤੀਆਂ, ਕੀ ਪਤਾ ਕਿਹੜੀ ਚੀਜ਼ ਘੋੜ ਕੇ ਪਿਆ ਦੇ ਇਹਨੂੰ। ਇਹਦਾ ਵੀ ਨਾ ਦਿਮਾਗ ਦਮੂਗ ਘੱਟ ਹੀ ਕੰਮ ਕਰਦਾ ਹੋਵੇ।
ਇਹਨੂੰ ਬੜਾ ਪਤਾ ਵਾ। ਮਸਾ ਮਸਾ ਉਹਨਾਂ ਨੇ ਬੂਟੀ ਲੱਭੀ ਆ ਸੌ ਪਾਪੜ ਵੇਲ ਕੇ। ਅਸੀਂ ਕੱਲ ਪਰਸੋਂ ਵੀ ਗਈਆਂ ਤੇ ਸਾਨੂੰ ਕੱਖ ਨਹੀਂ ਲੱਭਾ, ਤੇ ਆ ਸ਼ੁਕਰ ਆ ਵੀ ਉਹਨਾਂ ਨੂੰ ਨਾ ਬੂਟੀ ਲੱਭ ਗਈ ਆ। ਡੋਡੇ ਜੇ ਪਤਾ ਨਹੀਂ ਕੀ ਸੀ, ਉਹ ਘੋਟ ਕੇ ਤੇ ਮੈਨੂੰ ਚੱਲ ਬਣਾਤੇ ਆ। ਕੋਈ ਪਤਾ ਵਾ ਵੀ ਰੱਬ ਨੇ ਕਿਹੜੀ ਗੱਲੋਂ ਮਿਹਰ ਕਰ ਦੇਣੀ ਆ, ਬਹਾਨੇ ਹੀ ਬਣਦੇ ਨੇ। ਇਹਨੂੰ ਸ਼ਦੈਨ ਜੀ ਨੂੰ ਕੀ ਪਤਾ। ਨਾਲੇ ਰੱਬ ਨੇ ਇਹਦੀ ਝੋਲੀ ਤੇ ਹੁਣ ਭਰਤੀ ਆ, ਇਹਨੂੰ ਤੇ ਕੋਈ ਇੰਨਾ ਹੈ ਨਹੀਂ ਆ। ਪਰ ਮੈਂ ਮੈਂ ਤੇ ਉਦਾਂ ਹੀ ਬੈਠੀ ਆ ਸੱਖਣੀ, ਮੇਰੀ ਗੋਦ ਤੇ ਸੱਖਣੀ ਆ, ਕੀ ਕਰਾਂ?
ਮੈਂ ਤੇ ਇਹੋ ਚਾਹੁੰਦੀ ਆ ਨਾ ਕਿ ਰੱਬ ਕਿਸੇ ਚੀਜ਼ ਤੋਂ ਮੈਨੂੰ ਫਰਕ ਪਾ ਦੇ। ਸੱਚੇ ਪਾਤਸ਼ਾਹ, ਮੈਨੂੰ ਕਿਸੇ ਚੀਜ਼ ਤੋਂ ਫਰਕ ਪੈ ਜੇ। ਆ ਮੰਮੀ ਦੇ ਆਉਂਦਿਆਂ ਆਉਂਦਿਆਂ ਤੱਕ ਨਾ ਉਹਨਾਂ ਨੂੰ ਖੁਸ਼ਖਬਰੀ ਦਿੱਤੀ ਜਾਵੇ। ਮੈਂ ਵੀ ਦੱਸਾਂ ਕਿ ਮੇਰੇ ਵੀ ਬੱਚਾ ਹੋਣ ਵਾਲਾ ਵਾ, ਮੰਮੀ ਨੂੰ ਵੀ ਕਿੰਨੀ ਖੁਸ਼ੀ ਹੋਵੇ। ਕਿਤੇ ਮੇਰੇ ਵੀ ਘਰ 'ਚ ਸੋਭਾ ਹੋ ਜੂਗੀ, ਮੈਨੂੰ ਵੀ ਸਾਰੇ ਚੰਗਾ ਚਾਹੁਣ ਲੱਗ ਪੈਣਗੇ। ਇਹਨੂੰ ਤੇ ਹੱਥੀਂ ਛਾਵਾਂ ਕਰਦੇ ਆ, ਪਰ ਮੈਨੂੰ ਮੈਨੂੰ ਤੇ ਕੋਈ ਵੇਖ ਨਹੀਂ ਸਿਖਾਉਂਦਾ। ਮੈਨੂੰ ਇਸ ਗੱਲ ਦਾ ਪਤਾ ਵਾ ਹਨਾ, ਉੱਤੋਂ ਉੱਤੋਂ ਪਾਪੜ ਵੇਲਦੇ ਰਹਿੰਦੇ ਆ, ਮੈਨੂੰ ਨਹੀਂ ਵੇਖਣਾ ਚਾਹੁੰਦੇ। ਕੋਈ ਪਤਾ ਨਹੀਂ ਇਹਨਾਂ ਦਾ ਅੱਗੇ ਅੱਗੇ ਕੀ ਕਰਨ। ਕਹਿੰਦੇ ਆ ਨਾ ਤੇ ਇੱਕ ਬੰਦੇ ਤੇ ਵੀ ਬਹੁਤਾ ਭਰੋਸਾ ਨਹੀਂ ਕੀਤਾ ਜਾ ਸਕਦਾ। ਕੋਈ ਪਤਾ ਨਹੀਂ ਹੁੰਦਾ ਬੰਦੇ ਦਾ ਦਿਲ ਕਿਹੜੇ ਵੇਲੇ ਬਦਲ ਜਾਣਾ, ਇਹ ਕੋਈ ਨਹੀਂ ਜਾਣਦਾ। ਪੀ ਲੈਣੀ ਆ, ਇਹ ਤੇ ਨਿਆਣੀ ਆ।
ਚੱਲ ਪੁੱਤ, ਜੇ ਤੇਰਾ ਮਨ ਮੰਨਦਾ ਤੇ ਪੀ ਲਾ ਪੁੱਤ, ਨਹੀਂ ਮਨ ਮੰਨਦਾ ਤੇ ਡੋਲ ਦੇ। ਮੈਂ ਤਾਂ ਪੁੱਤ ਬੜੀ ਮਿਹਨਤ ਕੀਤੀ ਸੀ, ਪਰ ਪੁੱਤ ਉਹ ਤੇ ਅੱਗੇ ਮੈਨੂੰ ਪਤਾ ਆਂਦੀਆਂ ਵੀ ਤਾਈ ਨੂੰ ਅਕਲ ਨਹੀਂ, ਵੇਖ ਤਾਈ ਨੂੰ ਦੀਦਾ ਨਹੀਂ। ਤਾਈ ਤੇ ਬੜੀ ਸਿਆਣੀ ਆ, ਪਰ ਕੋਈ ਮੰਨੇ ਤੇ ਤਾਂ ਆ ਨਾ।
ਤਾਈ ਜੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਨੂੰ ਪਤਾ ਤੁਸੀਂ ਬੜੇ ਸਿਆਣੇ ਜੇ, ਨਾਲੇ ਨਾ ਆ ਖਾਸ ਕਰਕੇ ਮੇਰਾ ਤੇ ਭਲਾ ਹੀ ਲੋਚਦੇ ਜੇ। ਉਹ ਨਾ ਨਿਆਣੀ ਸਿਆਣੀ ਆ, ਉਹਨੂੰ ਮੇਰਾ ਫਿਕਰ ਆ ਤਾਈ ਜੀ, ਉਹ ਤਾਂ ਕਰਕੇ ਟੈਨਸ਼ਨ 'ਚ ਆ ਜਾਂਦੀ ਆ ਵੀ ਪਤਾ ਨਹੀਂ ਤਾਈ ਜੀ ਕੋਲੋਂ ਕੀ ਪੀ ਲੈਣ ਲੱਗੀ ਆ ਦੀਦੀ। ਆਹ ਗੱਲ ਆ, ਹੋਰ ਗੱਲ ਕੋਈ ਨਹੀਂ ਆ। ਤੁਹਾਨੂੰ ਤੇ ਬੜਾ ਚੰਗਾ ਸਮਝਦੀ ਆ ਉਹ।
ਮੈਂ ਤੇ ਆਨੀ ਮਹਾਰਾਜ ਪੁੱਤ ਤੇਰੀ ਗੋਦ ਹਰੀ ਕਰੇ, ਫਿਰ ਤੇਰੀ ਸੱਸ ਵੀ ਤੇ ਉਹ ਉਹ ਜਿੰਨਾ ਮੂੰਹ ਨਾਲ ਆਂਦੇ ਆ ਨਾ, ਉਸੇ ਮੂੰਹ ਨਾਲ ਮੇਰੀ ਸੋਭਾ ਕਰਨ ਵੀ ਤਾਈ ਨੇ ਬੜੀ ਸੋਹਣੀ ਗੱਲ ਕੀਤੀ ਹੈ। ਪੁੱਤ ਮੈਨੂੰ ਵੀ ਕਿਤੇ ਮਿਲੇ ਸੋਭਾ ਮਿਲੇ, ਤਾਈ ਨੂੰ ਸੋਭਾ ਮਿਲੇ, ਹੈ ਕਿ ਨਹੀਂ? ਵੀ ਮੈਂ ਰਹਿਣ ਆਈ ਤੇ ਵੇਖ ਉਹਦੇ ਘਰ ਵੀ ਬੱਚਾ ਹੋਣ ਵਾਲਾ ਹੋ ਗਿਆ। ਚੱਲ ਕੋਈ ਨਹੀਂ ਪੁੱਤ, ਤੈਨੂੰ ਤਾਂ ਮੈਂ ਕਹਿ ਦਿੱਤਾ ਵੀ ਆਪਣੀ ਮਰਜ਼ੀ ਵੇਖ।
ਤਾਈ ਜੀ ਮੈਂ ਤੇ ਪੀ ਵੀ ਲਿਆ ਏ, ਤੁਸੀਂ ਕਿਉਂ ਗੁੱਸਾ ਕਰਦੇ ਪਏ ਹੋ?
ਚੱਲ ਚੰਗਾ ਕੀਤਾ ਈ।
ਗਲਾਸੀ ਤੇ ਵਿਹਲੀ ਪਈ ਆ।
ਚੱਲ ਚੰਗਾ ਕੀਤਾ ਈ, ਚੰਗਾ ਮੇਰਾ ਪੁੱਤ।
ਇਹ ਪਤਾ ਨਹੀਂ ਕੀ ਕਰਦੀਆਂ ਫਿਰਦੀਆਂ ਦੋਵੇਂ ਜਾਣੀਆਂ। ਮੈਨੂੰ ਲੱਗਦਾ ਮੈਨੂੰ ਮੰਮੀ ਨੂੰ ਦੱਸਣਾ ਪੈਣਾ ਇੱਕ ਵਾਰੀ ਕਿ ਇਸ ਘਰ ਵਿੱਚ ਕਿ ਹੋਣ ਕੀ ਦਿਆ ਤੁਹਾਡੇ ਪੇਟ ਪਿੱਛੇ। ਮੈਂ ਮੰਮੀ ਨੂੰ ਹੁਣੇ ਫੋਨ ਕਰਦੀ ਹਾਂ। ਪਰ ਇੱਕ ਤੇ ਇਹਨਾਂ ਦਾ ਫੋਨ ਨਹੀਂ ਲੱਗਦਾ। ਹੈਲੋ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਹੈ?
ਹਾਂਜੀ ਵਧੀਆ, ਤੁਸੀਂ ਠੀਕ ਠਾਕ ਜੇ?
ਮੈਂ ਤਾਂ ਠੀਕ ਆ, ਤੁਸੀਂ ਸੁਣਾਓ ਆਪਣਾ।
ਹਾਂਜੀ ਹਾਂਜੀ ਵਧੀਆ। ਹੋਰ?
ਹਾਂ, ਸ਼ਮੀ ਠੀਕ ਹੈ?
ਹਾਂਜੀ, ਸ਼ੰਮੀ ਦੀਦੀ ਵਧੀਆ, ਠੀਕ ਠਾਕ ਆ।
ਤੇ ਸਾਹਿਲ?
ਹਾਂਜੀ, ਸਾਹਿਲ ਵੀ ਬਹੁਤ ਵਧੀਆ। ਹੋਰ ਕਿੱਦਾਂ?
ਤੂੰ ਠੀਕ ਹੈ ਨਾ ਬਿਲਕੁਲ?
ਹਾਂਜੀ ਹਾਂਜੀ ਬਿਲਕੁਲ, ਮੈਂ ਬਹੁਤ ਵਧੀਆ ਵਾਂ।
ਅੱਛਾ।
ਹਾਂਜੀ, ਤੇ ਕਦੋਂ ਆਉਣਾ ਮੰਮੀ ਤੁਸੀਂ?
ਹੋਰ? ਮੈਂ ਕੱਲ ਜਾਂ ਪਰਸੋਂ ਆ ਜਾਊਂਗਾ, ਪਰਸੋਂ ਆ ਜਾਊਂਗਾ ਪੁੱਤ ਮੈਂ।
ਅੱਛਾ, ਚਲੋ ਠੀਕ ਹੈ ਫਿਰ। ਅਹ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸ ਪੁੱਤ।
ਆ ਜਿਹੜੇ ਤੁਸੀਂ ਤਾਈ ਜੀ ਛੱਡ ਕੇ ਗਏ ਜੇ, ਇਹਨਾਂ ਕੋਲ ਪਹਿਲਾਂ ਵੀ ਤੇਰੇ ਨੂੰ ਕੋਈ ਤੁਸੀਂ ਦਵਾਈਆਂ ਖਵਾਉਂਦੇ ਰਹੇ ਜੇ?
ਹੂੰ।
ਆਹੋ, ਸ਼ੰਮੀ ਨੂੰ ਤਾਂ ਬਥੇਰੀਆਂ ਪੁੜੀਆਂ ਪੜੀਆਂ ਮੈਂ ਖਵਾਈਆਂ ਸੀਗੀਆਂ, ਜੜੀ ਬੂਟੀ ਦੀਆਂ ਬਥੇਰੀਆਂ ਖਵਾਈਆਂ ਸੀ, ਕੋਈ ਫਰਕ ਤੇ ਪਿਆ ਨਹੀਂ ਇਹਨੂੰ।
ਆਹ ਵੇਖ ਲਓ ਮੰਮੀ ਇਹਨਾਂ ਦੀ ਕਰਤੂਤ। ਆ ਫੇਰ ਵੇਖ ਲਓ ਸ਼ੰਮੀ ਜੀ ਨੂੰ ਪਤਾ ਨਹੀਂ ਕਿੱਥੇ ਲੈ ਕੇ ਚਲ ਗਏ ਜੇ ਪਲਾਟ ਪਲੂਟ ਚ ਪਤਾ ਨਹੀਂ ਕਿੱਥੇ ਇਕੱਠੀਆਂ ਕਰਦੇ ਫਿਰਦੇ ਜੜੀ ਬੂਟੀਆਂ ਜੀਆਂ, ਤੇ ਉਹਨਾਂ ਨੂੰ ਲਿਆ ਕੇ ਤੇ ਘੋਟ ਕੇ ਕਹਿੰਦੇ ਪੀ ਲਾ। ਇਹੋ ਜਿਹੀ ਮਾਂ ਬੰਨ੍ਹਣ ਵਾਲੀ ਦਵਾਈ ਆ।
ਨਾ ਤੂੰ ਕਿਉਂ ਪੀਣ ਦਿੱਤਾ? ਤੂੰ ਕਿਉਂ ਮਨਾ ਕਿਉਂ ਨਹੀਂ ਕੀਤਾ ਤੁਸੀਂ ਇਹਨਾਂ ਨੂੰ?
ਉਹ ਮੰਮੀ, ਤੁਹਾਨੂੰ ਪਤਾ ਤੇ ਹੈਗਾ, ਮੇਰੀ ਗੱਲ ਸੁਣਦੀ ਕਿਤੇ ਉਹ? ਮੈਂ ਤੈਨੂੰ ਇੰਨਾ ਕੁ ਸਮਝਾਇਆ ਕਿ ਤੁਹਾਨੂੰ ਪਤਾ ਤੇ ਹੈਗਾ ਵਾ ਡਾਕਟਰ 'ਚ ਤੇ ਦਾਈਆਂ 'ਚ ਬਹੁਤ ਫਰਕ ਆ, ਉਹਨਾਂ ਡਾਕਟਰਾਂ ਨੂੰ ਜ਼ਿਆਦਾ ਪਤਾ ਹੁੰਦਾ, ਪਰ ਨਾ ਉਹ ਕਿਤੇ ਸੁਣਨ ਵਾਲੀ ਕਿਸੇ ਦੀ। ਉਹਨੇ ਤੇ ਮੇਰੀ ਇੱਕ ਨਹੀਂ ਸੁਣੀ, ਪਤਾ ਨਹੀਂ ਕੀ ਜੜੀ ਬੂਟੀਆਂ ਨੂੰ ਲਿਆ ਲਿਆ ਕੇ ਤੇ ਘੋਲ ਘੋਲ ਪਿਆਈ ਜਾਂਦੀ ਆ।
ਮੇਰੀ ਸੁਣੋ ਗੱਲ, ਜੇ ਮੈਂ ਘਰ ਨਹੀਂ ਹੈਗੀ ਇਹਦਾ ਮਤਲਬ ਤਾਂ ਨਹੀਂ ਤੁਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੋਗੇ। ਇਹਨੂੰ ਕੀ ਲੋੜ ਪਈ ਸੀ ਖਾਣ ਦੀ? ਇਹਨੇ ਤਾਂ ਪੀਤੀ ਦਵਾਈ ਉਹ।
ਆਹੋ ਮੰਮੀ, ਮੈਂ ਤੇ ਆਪ ਦੀਦੀ ਨੂੰ ਇੰਨਾ ਡੱਕਿਆ ਕਿ ਦੀਦੀ ਨਾ ਪੀ, ਕੀ ਪਤਾ ਕੀ ਹੈ ਇਹ 'ਚ ਕੀ ਨਹੀਂ ਚੀਜ਼ ਆ, ਤੇ ਮੰਮੀ ਵੀ ਨਹੀਂ ਘਰੇ ਹੈਗੀ, ਜੇ ਕੱਲ ਨੂੰ ਕੁਝ ਹੋ ਹੋ ਗਿਆ ਤੇ ਕੌਣ ਜ਼ਿੰਮੇਵਾਰ ਆ? ਪਰ ਨਾ ਦੀਦੀ ਵੀ ਬਸ ਉਹ ਮ- ਤਾਈ ਦੇ ਮਗਰ ਲੱਗੀ ਪਈ, ਉਹ ਦੋਵੇਂ ਲੈ ਲਈਏ ਤੁਰੀਆਂ ਫਿਰਦੀਆਂ ਰਹਿੰਦੀਆਂ ਇਦਾਂ ਹੀ।
ਨਾ ਤਾਈ ਨੂੰ ਮੈਂ ਘਰ ਦਾ ਦੇਖ ਰੇਖ ਵਾਸਤੇ ਛੱਡਿਆ ਸੀ ਕਿ ਇਹਨਾਂ ਕੰਮਾਂ ਵਾਸਤੇ ਛੱਡ ਕੇ ਆਈ ਹਾਂ ਮੈਂ?
ਹੋਰ ਮੰਮੀ, ਤੁਸੀਂ ਤੇ ਐਵੇਂ ਚਲ ਗਏ ਜੇ, ਇਹ ਤੇ ਹੋਰ ਕਲੇਸ਼ ਦੀ ਜੜ ਆ ਕਦੀ ਕਿਸੇ ਪਾਸੇ। ਤੁਹਾਨੂੰ ਪਤਾ ਤੁਹਾਡੇ ਜਾਣ ਤੋਂ ਬਾਅਦ ਮੇਰੇ ਕੋਲ ਕਿੰਨਾ ਕੰਮ ਕਰਾਉਂਦੇ।
ਹੈਂ, ਕੰਮ ਕਰਾਇਆ ਇਹਨਾਂ ਨੇ?
ਹੋਰ।
ਇਹਨਾਂ ਦੇ ਆਪ ਇਹਨਾਂ ਦੇ ਹੱਥ ਹੈ ਨਹੀਂ ਸੀ ਤੇਰੇ ਕੋਲ ਕੰਮ ਕਰਾਇਆ ਇਹਨਾਂ ਨੇ?
ਕੀ ਪਤਾ ਮੰਮੀ।
ਇਹ ਕੀ ਕਰਦੀਆਂ ਸੀ? ਹਾਂ।
ਕਰਨਾ ਇਹਨਾਂ ਨੇ ਕੀ ਆ? ਆ ਤੁਸੀਂ ਆਪ ਵੇਖ ਲਓ, ਤੁਸੀਂ ਕਦੇ ਮੈਨੂੰ ਕਿਤੇ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ। ਇਹਦੇ ਦੋ ਚਾਰ ਦਿਨ ਹੀ ਹੋਏ ਆਏ ਨੂੰ, ਇਹਨਾਂ ਨੇ ਤੇ ਕਦੀ ਮੈਨੂੰ ਆਂਹਦੇ ਆਹ ਕਰ ਲਾ, ਆਹ ਕਰ ਲਾ, ਕਦੀ ਆਹ ਕਰ ਲਾ, ਸਾਰਾ ਘਰ ਦਾ ਕੰਮ ਤੇ ਮੇਰੇ ਸਿਰ ਤੇ ਸੁੱਟ ਛੱਡਦੀਆਂ। ਆਪ ਦੋਵੇਂ ਜਣੀਆਂ ਪਤਾ ਨਹੀਂ ਕਿੱਥੇ ਤੁਰੀਆਂ ਰਹਿੰਦੀਆਂ ਵਾ।
ਮੈਂ ਨਾ ਤਾਈ ਨਿਆਣੀ ਆ, ਤਾਈ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਤਾਈ ਨਿਆਣੀ ਥੋੜੀ ਹੈਗੀ ਆ, ਤਾਈ ਨੂੰ ਇਸ ਕੰਮ ਵਾਸਤੇ ਨਹੀਂ ਮੈਂ ਛੱਡਿਆ ਉੱਥੇ।
ਹੋਰ ਹੋਰ ਮੰਮੀ, ਕਿਤੇ ਮੈਨੂੰ ਤਾਂ ਇੰਨਾ ਗੁੱਸਾ ਆਉਂਦਾ ਵਾ ਕਿਤੇ ਤੇ ਇਹਦੇ ਮੈਨੂੰ ਕੰਮ ਹੀ ਡਾਹ ਛੱਡਦੀਆਂ। ਆਪ ਦੋਵੇਂ ਜਾਣੀਆਂ ਫਿਰਨ ਤੁਰਨ ਤੁਰ ਪੈਂਦੀਆਂ ਵਾ ਤੇ ਰਾਣੀਆਂ ਬਣ ਕੇ ਬੈਠੀਆਂ ਰਹਿੰਦੀਆਂ। ਆ ਸ਼ੰਮੀ ਜੀ ਤੇ ਵੈਸੇ ਨਹੀਂ ਨਾ ਕੋਈ ਤਾਈ ਨੂੰ ਕਹਿ ਸਕਦੀ, ਉਹਨੇ ਪਤਾ ਨਹੀਂ ਕੀ ਆਪਣੇ ਹੱਥੀ ਚੜਾ ਲਿਆ, ਦੋ ਦਿਨ ਹਜੇ ਹੋਏ ਆਈ ਨੂੰ ਨਹੀਂ ਤੇ ਮਗਰ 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 ਲਾ ਛੱਡਦੀ ਉਹਨੂੰ ਆਪਣੀ।
ਇਹ ਤਾਂ ਬਹੁਤਾ ਹੀ ਖੁੱਲ ਗਈਆਂ ਮੈਨੂੰ ਲੱਗਦਾ ਇਹਨਾਂ ਤੇ ਆਪਣੇ ਡਈਆਂ ਵਾ। ਇਹ ਤੇ ਆਂਦੀਆਂ ਵੀ ਚੰਗਾ ਹੋਇਆ ਮੰਮੀ ਘਰ ਨਹੀਂ ਹੈਗੀ, ਅਸੀਂ ਜੋ ਮਰਜ਼ੀ ਕਰੀਏ।
ਹੋਰ ਮੰਮੀ, ਤੁਹਾਨੂੰ ਪਤਾ ਤੇ ਹੈਗਾ ਸ਼ੰਮੀ ਦੀਦੀ, ਉਹ ਤੇ ਵੈਸੇ ਵੀ ਜਿੰਨੇ ਵੀ ਉਹਨੂੰ ਮਾੜੀ ਜੀ ਦੱਸ ਪਾ ਦਿੱਤੀ, ਹਾਂ ਜੀ ਹਾਂ ਇੱਥੋਂ ਦਵਾਈ ਮਿਲਦੀ ਬੱਚੇ ਹੋਣ ਵਾਲੀ, ਇੱਥੋਂ ਦਵਾਈ ਮਿਲਦੀ ਬੱਚੇ ਹੋਣ ਵਾਲੀ, ਉਹਦੇ ਮਗਰ ਲੱਗ ਜਾਂਦੀ। ਹੁਣ ਉਹਦੇ ਮਗਰ ਲੱਗੀ ਫਿਰਦੀ।
ਉਹਨੂੰ ਕਹਿ ਦੇ ਮੰਮੀ ਨੇ ਮਨਾ ਕੀਤਾ, ਕੋਈ ਚੀਜ਼ ਨਹੀਂ ਖਾਣੀ, ਕੋਈ ਦਵਾਈ ਦਵਾਈ ਨਹੀਂ ਪੀਣੀ। ਮੈਂ ਕੱਲ ਨਹੀਂ ਪਰਸੋਂ ਮੈਂ ਆਈ ਜਾਣਾ,
ਅੱਛਾ ਠੀਕ ਹੈ, ਕੋਈ ਨਾ ਮੰਮੀ।
ਫਿਰ ਮੈਂ ਆ ਕੇ ਇਹਨਾਂ ਨੂੰ ਪੁੱਛੂੰਗੀ, ਠੀਕ ਹੈ ਨਾ?
ਕੋਈ ਨਾ ਮੰਮੀ, ਹਾਂਜੀ ਹਾਂਜੀ, ਕੋਈ ਨਾ ਮੈਂ ਕਹਿ ਦੂੰਗੀ। ਮੈਂ ਤਾਂ ਵੈਸੇ ਬੜਾ ਸਮਝਾਉਂਦੀ ਆ।
ਧਿਆਨ ਰੱਖਿਓ। ਹਾਂ।
ਮੈਂ ਮੈਂ ਤਾਂ ਵੈਸੇ ਬੜਾ ਸਮਝਾਉਂਦੀ ਅੱਗੇ ਤੁਸੀਂ ਆਪ ਵੇਖ ਲਿਓ ਕਿ ਕੀ ਕਰਦੀ ਕੀ ਨਹੀਂ ਕਰਦੀ।
ਨਹੀਂ ਅਕਲ ਤੇ ਹੋਣੀ ਚਾਹੀਦੀ ਨਾ ਤਾਈ ਨੂੰ ਮੈਂ ਕੀ ਕਰਨਾ ਸੀ ਤੇ ਕੀ ਕਰਨ ਲੱਗ ਪਈ ਆ।
ਹੋਰ ਤੇ।
ਹੈ, ਕੋਈ ਨਹੀਂ, ਮੈਂ ਆਈ ਜਾਣ ਪਰਸੋਂ।
ਹਾਂਜੀ ਹਾਂਜੀ ਮੰਮੀ, ਕੋਈ ਨਾ ਤੁਸੀਂ ਆਪਣਾ ਧਿਆਨ ਰੱਖਿਓ ਤੇ ਆ ਜਿਓ।
ਕੋਈ ਗੱਲ ਹਾਂ ਹਾਂ ਪੁੱਤ, ਮੇਰਾ ਧਿਆਨ ਹੈ, ਤੁਸੀਂ ਧਿਆਨ ਰੱਖਿਓ ਆਪਣਾ। ਹੁਣ ਇਹਦਾ ਵੀ ਧਿਆਨ ਰੱਖੀ, ਇਹਨੂੰ ਕੋਈ ਫਾਲਤੂ ਚੀਜ਼ ਨਾ ਖਾ, ਮੰਮੀ ਨੂੰ ਆ ਲੈਣ ਦੇ। ਠੀਕ ਹੈ,
ਹਾਂ ਕੋਈ ਨਾ, ਮੈਂ ਸਮਝਾਉਂਗੀ ਇਹਨਾਂ ਨੂੰ।
ਚੰਗਾ ਪੁੱਤ, ਓਕੇ ਫਿਰ ਬਾਏ।
ਠੀਕ ਮੰਮੀ, ਓਕੇ। ਹੂੰ।